Punjab ਤੋਂ ਵੱਡੀ ਖਬਰ ਆ ਰਹੀ ਹੈ ਕਿ ਇੱਕ ਲੱਖ ਮੁੰਡਾ ਚੁੱਕਣਾ ਪੰਜਾਬ ਦਾ ਤੇ ਉਹਦਾ ਐਨਕਾਊਂਟਰ ਕਰਨਾ। ਇਸ ਖਬਰ ਨੇ ਪੂਰਾ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਕਿ ਵਾਕਈ ਹੀ ਇੱਕ ਲੱਖ ਬੰਦਾ ਪੁਲਿਸ ਚੱਕਣ ਜਾ ਰਹੀ ਆ, ਸਰਕਾਰ ਐਡਾ ਵੱਡਾ ਐਕਸ਼ਨ ਕਰਨ ਜਾ ਰਹੀ ਆ। ਕੀ ਇਹਦੇ ਪਿੱਛੇ ਹੈ, ਕੀ ਨਹੀਂ, ਸਾਰੀ ਗੱਲਬਾਤ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪੂਰੀ ਇਸ ਰਿਪੋਰਟ ਨੂੰ ਖੋਲ ਕੇ ਰੱਖਾਂਗੇ, ਅਕਸਰ ਹੈ ਕੀ ਹੈ ਇਸ ਸੱਚ ਦੇ ਪਿੱਛੇ, ਕਿਉਂਕਿ ਇਹਦੇ ਵਿੱਚ ਇੱਕੇ ਚੀਜ਼ ਚੱਲਦੀ ਪਈ ਆ ਕਿ ਇੱਕ ਪੁਲਿਸ ਵਾਲੇ ਦੀ ਜੋ ਕਿ ਡਰੰਕ ਸੀਗਾ, ਦਾਰੂ ਪੀਤੀ ਹੋਈ ਸੀ, ਉਸ ਦੀ ਵੀਡੀਓ ਚੱਲਦੀ ਪਈ ਆ ਕਿ ਅਸੀਂ ਇੱਕ ਲੱਖ ਮੁੰਡਾ ਮਾਰਨਾ, ਚੱਕਣਾ, ਐਨਕਾਊਂਟਰ ਕਰਨਾ। ਔਰ ਇੱਕ ਉਸ ਤੋਂ ਬਾਅਦ ਇੱਕ ਵੀਡੀਓ ਹੋਰ ਚੱਲਦੀ ਪਈ ਆ ਜਿਹੜੀ ਬੱਸ ਦੇ ਵਿੱਚ ਕੁਝ ਨੌਜਵਾਨਾਂ ਨੂੰ ਲੈ ਕੇ ਪੁਲਿਸ ਜਾ ਰਹੀ ਆ ਤੇ ਇੱਕ ਨੌਜਵਾਨ ਵੀਡੀਓ ਬਣਾ ਕੇ ਕਹਿ ਰਿਹਾ ਕਿ ਸਾਨੂੰ ਨਹੀਂ ਪਤਾ ਪੁਲਿਸ ਕਿੱਥੇ ਲੈ ਕੇ ਜਾ ਰਹੀ ਆ, ਸਾਡੇ ਨਾਲ ਕੀ ਹੋਵੇਗਾ ਜਾਂ ਕੁਝ ਵੀ ਨਹੀਂ ਹੋਵੇਗਾ। ਸੋ ਇਹਨਾਂ ਦਾ ਕੀ ਸੱਚ ਆ, ਕੀ ਨਹੀਂ, ਸੋ ਇਹਦੇ ਬਾਰੇ ਆਪਾਂ ਗੱਲ ਕਰਾਂਗੇ। ਪਰ ਤੁਹਾਨੂੰ ਪਤਾ ਹੀ ਆ ਪੰਜਾਬ ਦੇ ਵਿੱਚ ਇਸ ਟਾਈਮ ਦੇ ਉੱਪਰ ਕੀ ਕੁਝ ਹੋ ਰਿਹਾ। ਆਏ ਦਿਨ ਕਿਤੇ ਨਾ ਕਿਤੇ ਗੋਲੀ ਕਾਂਡ ਹੁੰਦਾ, ਆਏ ਦਿਨ ਕਿਤੇ ਨਾ ਕਿਤੇ ਲੁੱਟ ਖੋਹ ਹੋ ਰਹੀ ਹੈ, ਆਏ ਨਾ ਕਿਤੇ ਆਏ ਦਿਨ ਕਿਤੇ ਨਾ ਕਿਤੇ ਗੈਂਗਵਾਰ ਹੋ ਰਹੀ ਆ। ਪੂਰਾ ਪੰਜਾਬ ਇਸ ਚੀਜ਼ ਤੋਂ ਵੀ ਦੁਖੀ ਹੋਇਆ ਹੋਇਆ ਕਿ ਗੈਂਗਸਟਰਾਂ ਨੇ ਆਏ ਦਿਨ ਹੱਤਿਆਵਾਂ ਕਰ ਰਹੇ ਆ, ਆਏ ਦਿਨ ਕੋਈ ਨਾ ਕੋਈ ਕਾਂਡ ਕਰ ਰਿਹਾ ਤੇ ਲੋਕ ਇਸ ਤੋਂ ਵੀ ਬਹੁਤ ਜ਼ਿਆਦਾ ਪਰੇਸ਼ਾਨ ਆ। ਔਰ ਨਾਲ ਦੀ ਨਾਲ ਇਸ ਤੋਂ ਵੀ ਬਹੁਤ ਪਰੇਸ਼ਾਨ ਆ ਕਿ ਪੁਲਿਸ ਕਿਉਂ ਨਹੀਂ ਕੁਝ ਕਰ ਰਹੀ, ਕੀ ਵਜ੍ਹਾ ਕਿ ਪੁਲਿਸ ਦੇ ਹੱਥ ਖੜੇ ਹੋਏ ਵੇ ਆ, ਕਿਉਂ ਲਾਚਾਰ ਖੜੀ ਆ ਪੁਲਿਸ ਦੇ। ਪਰ ਇਹਦੇ ਵਿੱਚ ਤੁਹਾਡੇ ਹੁਣ ਸਾਰੇ ਇਹ ਸਵਾਲ ਸੀਗੇ ਕੁਝ ਦਿਨ ਪਹਿਲਾਂ। ਹੁਣ ਪੁਲਿਸ ਨੇ ਥੋੜੀ ਜਿਹੀ ਤੇਜ਼ੀ ਦਿਖਾਈ ਆ, ਪੁਲਿਸ ਨੇ ਐਨਕਾਊਂਟਰ ਵੀ ਕੀਤੇ ਕੁਝ ਲੋਕਾਂ ਦੇ, ਔਰ ਪੁਲਿਸ ਜਿਹੜੇ ਗੈਂਗਸਟਰ ਆ ਜਿੱਦਾਂ ਕਿ ਗੋਲਡੀ ਬਰਾੜ, ਉਹਦੀ ਫੈਮਿਲੀ ਤੱਕ ਵੀ ਪਹੁੰਚੀ ਆ। ਪੁਲਿਸ ਨੇ ਉਹਦੇ ਮਾਤਾ-ਪਿਤਾ ਨੂੰ ਚੁੱਕਿਆ ਹੋਇਆ, ਅੰਮ੍ਰਿਤਸਰ ਤੋਂ ਚੁੱਕਿਆ ਹੋਇਆ ਉਹਦੇ ਮਾਤਾ-ਪਿਤਾ ਨੂੰ। ਸੋ ਪੁਲਿਸ ਕਾਰਵਾਈ ਕਰ ਰਹੀ ਆ। ਸੋ ਇਸ ਦੇ ਨਾਲ ਨਾਲ ਹੁਣ ਲੋਕਾਂ ਦੇ ਵਿੱਚ ਇਹ ਪ੍ਰਚਾਰ ਚੱਲ ਪਿਆ ਕਿ ਲੋਕ ਵੀ ਲੋਕ ਹੁਣ ਖਤਰੇ ਦੇ ਵਿੱਚ ਆ, ਪੁਲਿਸ ਕਰਨ ਜਾ ਰਹੀ ਹੈ ਵੱਡਾ ਐਕਸ਼ਨ, ਇੱਕ ਲੱਖ ਬੰਦਿਆਂ ਨੂੰ ਚੱਕਣਾ। ਸੋ ਇਹ ਕਿੰਨਾ ਕੁ ਸੱਚ ਆ? ਤੁਹਾਨੂੰ ਪਤਾ ਕਿ ਇੱਕ ਲੱਖ ਬੰਦਾ ਕਿੰਨਾ ਹੁੰਦਾ? ਇਹਦੇ ਵਿੱਚੋਂ ਕੁੜੀਆਂ ਜਨਾਨੀਆਂ ਨੂੰ ਪਿੱਛੇ ਕਰ ਦਿਓ, ਬਜ਼ੁਰਗਾਂ ਨੂੰ ਬਾਹਰ ਕੱਢ ਦਿਓ, ਮੁੰਡੇ ਰਹਿ ਗਏ, ਤੇ ਇੱਕ ਲੱਖ ਮੁੰਡਾ ਕਿੰਨੇ ਪਿੰਡਾਂ 'ਚ ਹੋਏਗਾ ਤੁਸੀਂ ਆਪ ਸੋਚੋ। ਕਿੰਨੇ ਸੌ ਪਿੰਡ ਜਿਹੜੇ ਉਹ ਖਾਲੀ ਕਰਾਉਣੇ ਪੈਣਗੇ, ਕਿੰਨੇ ਪਿੰਡ ਖਾਲੀ ਹੋ ਜਾਣੇ ਅਗਰ ਇੰਨੇ ਬੰਦਿਆਂ ਨੂੰ ਮਾਰਨਾ। ਕੀ ਵਾਕਈ ਹੀ ਇਹ ਸੱਚੀ ਨਿਊਜ਼ ਆ ਕਿ ਵਾਕਈ ਹੀ ਇਹ ਚੀਜ਼ ਹੋਵੇਗੀ? ਪਰ ਇਹਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਪੁਲਿਸ ਇਸ ਟਾਈਮ ਦੇ ਉੱਪਰ ਪੂਰੀ ਤੇਜ਼ੀ ਦੇ ਨਾਲ ਇਸ ਦੇ ਉੱਤੇ ਕੰਮ ਕਰ ਰਹੀ ਹੈ, ਕਿਉਂਕਿ ਤੁਹਾਡਾ ਹੀ ਪ੍ਰੈਸ਼ਰ ਸੀਗਾ। ਹਰ ਇੱਕ ਪਾਸੇ ਗੋਲੀ ਕਾਂਡ ਜਦੋਂ ਵੀ ਹੁੰਦਾ ਸੀਗਾ ਤਾਂ ਸਰਕਾਰ ਨੂੰ ਲਾਹਨਤਾਂ ਪਾਈਆਂ ਜਾਂਦੀਆਂ ਸੀਗੀਆਂ, ਪੁਲਿਸ ਨੂੰ ਲਾਹਨਤਾਂ ਪਾਈਆਂ ਜਾਂਦੀਆਂ ਸੀਗਾ। ਪੁਲਿਸ ਹੁਣ ਐਕਸ਼ਨ ਦੇ ਵਿੱਚ ਆ, ਸੋ ਪੁਲਿਸ ਪੁਲਿਸ ਕਾਰਵਾਈ ਕਰ ਰਹੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਪਰ ਹੁਣ ਉਹਨਾਂ ਲੋਕਾਂ ਲਈ ਵੀ ਇਹ ਸਮਝਣ ਦੀ ਜ਼ਰੂਰਤ ਹੈ ਜਿਹੜੇ ਆਪਣੇ ਆਪ ਨੂੰ ਸ਼ੋਸ਼ੇਬਾਜ਼ੀ 'ਚ ਬਦਮਾਸ਼ ਮੰਨਦੇ ਸੀਗੇ ਜਾਂ ਸ਼ੋਸ਼ੇਬਾਜ਼ੀ 'ਚ ਵੀਡੀਓਜ਼ ਅਪਲੋਡ ਕਰਦੇ ਸੀਗੇ। ਸੋ ਤੁਸੀਂ ਇਸ ਐਕਸ਼ਨ ਦਾ ਸ਼ਿਕਾਰ ਨਾ ਹੋ ਜਾਇਓ। ਸੋ ਤੁਹਾਡੇ ਲਈ ਇਹ ਇਸ ਟਾਈਮ ਤੇ ਉੱਪਰ ਵਾਕਈ ਡਰ ਦਾ ਮਾਹੌਲ ਆ, ਕਿਉਂਕਿ ਪੁਲਿਸ ਨੇ ਇਸ ਟਾਈਮ ਦੇ ਉੱਪਰ ਕਾਰਵਾਈ ਕਰਨੀ ਕਰਨੀ ਆ ਔਰ ਖਾਨਾ ਪੂਰਤੀ ਵੀ ਕਰਨੀ ਆ, ਪੁਲਿਸ ਨੇ ਮੈਡਲ ਵੀ ਲੈਣੇ ਹੁੰਦੇ ਆ। ਸੋ ਪੁਲਿਸ ਇਹ ਨਾ ਹੋਵੇ ਕਿ ਬੇਗੁਨਾਹ ਲੋਕਾਂ ਨੂੰ ਚੁੱਕਿਆ ਜਾਵੇ, ਬੇਗੁਨਾਹ ਲੋਕਾਂ ਦੇ ਐਨਕਾਊਂਟਰ ਹੋਣ। ਸੋ ਇਹ ਚੀਜ਼ ਵੀ ਬਹੁਤ ਧਿਆਨ ਖਿੱਚਦੀ ਆ। ਸੋ ਇਸ ਲਈ ਕਿਤੇ ਨਾ ਕਿਤੇ ਇਸ ਨਿਊਜ਼ ਦੇ ਵਿੱਚ ਇੰਨਾ ਸੱਚ ਹੈਗਾ ਕਿ ਇੱਕ ਲੱਖ ਤਾਂ ਨਹੀਂ, ਪਰ ਇਹ ਨਾ ਹੋਵੇ ਕੋਈ ਇੱਕ ਵੀ ਪੰਜਾਬ ਦਾ ਮੁੰਡਾ ਇਸ ਤਰ੍ਹਾਂ ਐਨਕਾਊਂਟਰ ਦੇ ਵਿੱਚ ਮਾਰਿਆ ਜਾਵੇ ਜਿਹੜਾ ਨਿਰਦੋਸ਼ ਸੀ। ਸੋ ਉਹਦੇ ਲਈ ਸੋਚ ਵਾਲੀ, ਸਮਝਣ ਵਾਲੀ ਘੜੀ ਆ। ਸੋ ਐਸੇ ਲਈ ਆਪਾਂ ਤੁਹਾਡੇ ਲਈ ਇਹ ਵੀਡੀਓ ਬਣਾ ਰਹੇ ਆ ਕਿ ਆਏ ਦਿਨ ਕੋਈ ਨਾ ਕੋਈ ਸੋਸ਼ਲ ਮੀਡੀਆ ਦੇ ਉੱਪਰ ਵੀਡੀਓਜ਼ ਆਉਂਦੀਆਂ ਕਿ ਮੁੰਡੇ, ਨਵੇਂ ਨਵੇਂ ਮੁੰਡੇ ਪੰਦਰਾਂ ਪੰਦਰਾਂ ਸੋਲਾਂ ਸਾਲਾਂ ਦੇ ਕਿਰਪਾਨਾਂ ਲੈ ਕੇ ਘੁੰਮ ਰਹੇ ਆ, ਲੜਾਈਆਂ ਕਰ ਰਹੇ ਆ, ਸਭ ਕੁਝ ਹੋ ਰਿਹਾ। ਥੋੜੀ ਜਿਹੀ ਤਕਰਾਰਬਾਜ਼ੀ ਨੂੰ ਸਕੂਲਾਂ ਤੱਕ ਤੁਹਾਡੀਆਂ ਰਿਵਾਲਵਾਂ ਨਿਕਲ ਜਾਂਦੀਆਂ। ਸੋ ਇਹ ਲੜਾਈ ਇਸ ਟਾਈਮ ਦੇ ਉੱਪਰ ਬਹੁਤ ਵੱਡੀ ਹੋ ਰਹੀ ਹੈ। ਲੋਕਾਂ ਦੇ ਵਿੱਚ ਅਸਲਾ ਇੰਨਾ ਪਹੁੰਚ ਗਿਆ ਪੰਜਾਬ ਦੇ ਵਿੱਚ, ਹਰ ਇੱਕ ਪਾਸੇ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ। ਪਰ ਜਿਹੜੀ ਆ ਇੱਕ ਲੱਖ ਬੰਦਾ ਮਾਰਨ ਵਾਲੀ ਆ, ਇਹ ਨਿਊਜ਼ ਕਿਤੇ ਨਾ ਕਿਤੇ ਮੈਨੂੰ ਤਾਂ ਫੇਕ ਲੱਗਦੀ ਪਈ ਆ। ਪਰ ਇਹੀ ਸਵਾਲ ਮੈਂ ਤੁਹਾਤੋਂ ਪੁੱਛਦਾ ਵੀ ਕੋਈ ਤੁਸੀਂ ਇਦਾਂ ਦੀ ਕੋਈ ਵੀਡੀਓ ਦੇਖੀ, ਕੋਈ ਅਥੈਂਟਿਕ ਕਿਸੇ ਨੇ ਨਿਊਜ਼ ਤੇ, ਕਿਸੇ ਸੋਸ਼ਲ ਮੀਡੀਆ ਦੇ ਉੱਪਰ ਕੋਈ ਅਥੈਂਟਿਕ ਖਬਰ ਹੈ ਇਹ ਕਿ ਹਾਂ ਹੈ? ਸਾਰੇ ਲੋਕ ਕਹਿ ਰਹੇ ਆ ਕਿ ਉਹ ਖਬਰ, ਉਹ ਵੀਡੀਓ ਦੇਖ ਲਈ, ਉਹ ਵੀਡੀਓ ਕਿਹਨੇ ਬਣਾਈ, ਕਿਸ ਹਾਲਤ ਦੇ ਵਿੱਚ ਬਣਾਈ? ਅਗਰ ਉਹ ਵੀਡੀਓ ਬਣਾ ਵੀ ਦਿੱਤੀ ਤਾਂ ਉਹ ਬੰਦੇ ਨੇ ਨਸ਼ੇ ਦੇ ਵਿੱਚ ਤਾਂ ਤੁਹਾਨੂੰ ਪਤਾ ਕਿ ਬਹੁਤ ਕੁਝ ਬਣਾ ਦਿੰਦੇ ਆ। ਨਸ਼ੇ ਦੇ ਵਿੱਚ ਤਾਂ ਤੁਸੀਂ ਵੀ ਰੋਜ਼ ਬੁਰਜ ਖਲੀਫਾ ਖਰੀਦਦੇ ਆ। ਸੋ ਇਸ ਚੀਜ਼ ਨੂੰ ਨਹੀਂ ਜ਼ਰੂਰੀ ਸਮਝਣਾ ਚਾਹੀਦਾ। ਪਰ ਹਾਂ, ਇਹਦੇ ਵਿੱਚ ਨਾਲ ਨਾਲ ਇਹ ਚੀਜ਼ ਕਿਉਂ ਸਾਰਿਆਂ ਨੂੰ ਜੈਨੂਅਨ ਲੱਗਦੀ ਪਈ ਹੈ, ਕਿਉਂ ਇਹ ਖਬਰ ਸੱਚੀ ਲੱਗਦੀ ਪਈ ਆ? ਕਿਉਂਕਿ ਪੁਲਿਸ ਐਕਸ਼ਨ ਦੇ ਵਿੱਚ ਆ। ਬਾਕੀ ਇਹਦੇ ਵਿੱਚ ਵੀ ਕੋਈ ਦੋ ਰਾਏ ਨਹੀਂ, ਪੁਲਿਸ ਨੇ ਬਾਕੀ ਟੀਮਾਂ ਬਣਾਈਆਂ ਕਿ ਹੁਣ ਜਿੰਨਾ ਵੀ ਇੱਥੇ ਗੈਂਗਵਾਰ ਆ ਉਹਨੂੰ ਖਤਮ ਕਰਨਾ। ਪਰ ਉਹਦੇ ਨਾਲ ਨਾਲ ਇਹ ਦੱਸਦੀ ਹੈ ਕਿ ਹੁਣ ਉਹ ਨਾਮਵਰ ਜਿਹੜੇ ਗੈਂਗਵਾਰ ਆ, ਜਿਨ੍ਹਾਂ ਦੇ ਉੱਪਰ ਪਹਿਲਾਂ ਹੀ ਆਲਰੇਡੀ ਪਰਚੇ ਆ, ਸੋ ਉਹਨਾਂ ਨੂੰ ਅਰੈਸਟ ਕਰੇਗੀ ਜਾਂ ਫਿਰ ਉਹਨਾਂ ਨੂੰ ਕਾਰਵਾਈ ਉਹਨਾਂ ਦੇ ਉੱਪਰ ਹੋਵੇਗੀ। ਪਰ ਹੁਣ ਤੁਹਾਨੂੰ ਬਚਣ ਦੀ ਜ਼ਰੂਰਤ ਆ, ਐਵੇਂ ਨਾ ਟੰਗੇ ਜਾਇਓ। ਸੋ ਕਿਸੇ ਦੇ ਨਾਲ ਜਾਣਾ, ਬਹੁਤ ਵਾਰ ਇਦਾਂ ਵੀ ਹੁੰਦਾ ਕਿ ਕਿਸੇ ਦੀ ਲੜਾਈ ਹੁੰਦੀ ਆ, ਯਾਰ ਦੋਸਤ ਮੂੰਹ ਚੱਕ ਕੇ ਨਾਲ ਤੁਰ ਪੈਂਦੇ, ਉਹਨੂੰ ਪਤਾ ਹੀ ਨਹੀਂ ਹੁੰਦਾ ਕੀ ਸੀਨ, ਅੱਗੇ ਜਾ ਕੇ ਪਤਾ ਲੱਗਦਾ ਇਦਾਂ ਹੋਇਆ। ਸੋ ਤੁਹਾਨੂੰ ਆਪਣੇ ਆਪ ਤੇ ਦੇਖਣਾ ਪਵੇਗਾ, ਤੁਹਾਨੂੰ ਆਪਣੇ ਫਿਊਚਰ ਦੇ ਬਾਰੇ, ਆਪਣੀ ਪੜ੍ਹਾਈ ਦੇ ਬਾਰੇ, ਆਪਣੇ ਕੰਮ ਦੇ ਬਾਰੇ ਔਰ ਆਪਣੇ ਫੈਮਿਲੀ ਦੇ ਬਾਰੇ, ਮਾਪੇ ਦੇ ਬਾਰੇ ਹੀ ਸੋਚਣਾ ਪਵੇਗਾ। ਇਹ ਨਾ ਹੋਵੇ ਕਿ ਤੁਸੀਂ ਆਪਣੀ ਸ਼ੋਸ਼ੇਬਾਜ਼ੀ ਔਰ ਗੁੰਡਾਗਰਦੀ ਦੇ ਚੱਕਰਾਂ ਦੇ ਵਿੱਚ ਕਿਸੇ ਵੱਡੀ ਮੁਸੀਬਤ ਦੇ ਵਿੱਚ ਫਸ ਜਾਓ, ਕਿਉਂਕਿ ਸਰਕਾਰਾਂ ਤੇ ਪੁਲਿਸ ਕੁਝ ਨਹੀਂ ਪਤਾ ਹੁੰਦਾ ਕੀ ਹੋ ਜਾਵੇ, ਕਿਉਂਕਿ ਮੂਹਰੇ ਇਲੈਕਸ਼ਨ ਆ ਰਹੀ ਆ। ਸੋ ਕਾਰਵਾਈ ਬਹੁਤ ਵੱਡੀ ਹੋਵੇਗੀ। ਸੋ ਇਹਦੇ ਨਾਲ ਹੁਣ ਕੀ ਹੋਵੇਗਾ ਕਿ ਵਾਕਈ ਹੁਣ ਨਿਰਦੋਸ਼ ਮਾਰੇ ਜਾਣਗੇ, ਇਹਦੇ ਵਿੱਚ ਤਾਂ ਕਿਤੇ ਕੋਈ ਸੱਚ ਨਜ਼ਰ ਨਹੀਂ ਆ ਰਿਹਾ। ਪਰ ਤੁਸੀਂ ਜ਼ਰੂਰ ਦੱਸਿਓ ਕਿ ਇਸ ਤਰ੍ਹਾਂ ਹੋ ਸਕਦਾ ਜਾਂ ਨਹੀਂ ਹੋ ਸਕਦਾ। ਸੋ ਇਹਦੇ ਬਾਰੇ ਜ਼ਰੂਰ ਆਪਣੀ ਰਾਏ ਸਾਂਝੀ ਕਰਿਓ। ਪਰ ਇਹਦੇ ਬਾਰੇ ਮੈਂ ਤੁਹਾਨੂੰ ਦੱਸ ਦਵਾਂ, ਕੋਈ ਵੀ ਆਥੈਂਟਿਕ ਨਿਊਜ਼ ਜਾਂ ਕੋਈ ਵੀ ਕਿਸੇ ਨਿਊਜ਼ ਚੈਨਲ ਨੇ ਜਾਂ ਵੈਬਸਾਈਟ ਤੇ ਨਹੀਂ ਆ, ਜਾਂ ਸਰਕਾਰ ਨੇ ਵੀ ਕੋਈ ਵੀ ਇਸ ਤਰ੍ਹਾਂ ਦੀ ਐਡਵਾਈਜ਼ਰੀ ਜਾਰੀ ਨਹੀਂ ਕੀਤੀ। ਸੋ ਇਹ ਇੱਕ ਤਰ੍ਹਾਂ ਦੀ ਫੇਕ ਨਿਊਜ਼ ਆ। ਉਹ ਜਿਹੜੀ ਬੱਸ ਦੇ ਵਿੱਚ ਲੈ ਕੇ ਜਾ ਰਹੇ ਉਹ ਪੁਰਾਣੀ ਵੀਡੀਓ ਦੋ ਹਜ਼ਾਰ ਪੱਚੀ ਦੀ। ਸੋ ਹਜੇ ਤੱਕ ਕੋਈ ਵੀ ਇਸ ਤਰ੍ਹਾਂ ਦੀ ਆਥੈਂਟਿਕ ਵੀਡੀਓ ਸਾਹਮਣੇ ਨਹੀਂ ਆਈ। ਬਾਕੀ ਫਿਰ ਵੀ ਤੁਸੀਂ ਆਪਣਾ ਧਿਆਨ ਰੱਖਣਾ, ਕੇਅਰ ਕਰਨੀ, ਐਵੇਂ ਤੁਹਾਨੂੰ ਪਤਾ ਆਪਣੇ ਆਪ ਨੂੰ ਸੰਭਾਲੋ, ਆਪਣੀ ਪੜ੍ਹਾਈ ਦੇ ਵਿੱਚ ਧਿਆਨ ਦਿਓ, ਆਪਣੇ ਮਾਪਿਆਂ ਦੇ ਵੱਲ ਦੇਖੋ, ਆਪਣੇ ਕੰਮਕਾਰ ਦੇ ਵਿੱਚ ਦੇਖੋ ਤੇ ਚੜ੍ਹਦੀ ਕਲਾ 'ਚ ਰਹੋ। ਪਹਿਲਾਂ ਪੰਜਾਬ ਨੂੰ ਬਹੁਤ ਧੱਕਾਂ ਲੱਗਦੀਆਂ ਪਈਆਂ, ਮੈਂ ਨਹੀਂ ਚਾਹੁੰਦਾ ਕੋਈ ਇੱਦਾਂ ਦਾ ਕੋਈ ਦੌਰ ਆਵੇ। ਕਿਹਾ ਜਾ ਰਿਹਾ ਕਿ ਉਹ ਚੁਰਾਸੀ ਵਾਲਾ ਦੌਰ ਲੈ ਕੇ ਆਉਣਾ, ਸੋ ਆਪਾਂ ਅਰਦਾਸ ਇਹੀ ਕਰਦੇ ਹਾਂ ਕਿ ਉਹ ਰੱਬ ਨਾ ਦਿਖਾਵੇ ਕਿਸੇ ਨੂੰ। ਬਾਕੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਆ ਕੇ ਹਜੇ ਤੱਕ ਨਹੀਂ ਕੀਤਾ, ਤਾਂ ਕਿ ਤੁਹਾਨੂੰ ਹਰ ਇੱਕ ਨਵੀਂ ਤੋਂ ਨਵੀਂ ਅਪਡੇਟ ਮਿਲਦੀ ਰਹੇ। Thank you.